ਇੱਕ ਨੌਜਵਾਨ ਦੀ ਦਸ ਨੌਜਵਾਨਾਂ ਵੱਲੋਂ ਕੀਤੀ ਗਈ ਮਾਰ ਕੁਟਾਈ, ਮਾਮਲਾ ਹੋਇਆ ਦਰਜ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਮਦੋਤ ਇੱਕ ਪਿੰਡ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਗੁਰਮੀਤ ਸਿੰਘ ਨਾਮ ਦਾ ਲੜਕਾ ਹੈ ਜੋ ਕਿ ਰਿਕਵਰੀ ਦਾ ਕੰਮ ਕਰਦਾ ਸੀ ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ, ਜਿੱਥੇ ਕਿ ਉਹ ਰਿਕਵਰੀ ਪੈਸਿਆਂ ਦੀ ਵਸੂਲੀ ਲਈ ਕਿਸ਼ਤਾਂ ਲੈਣ ਲਈ ਪਿੰਡਾਂ ਵਿੱਚ ਜਾਂਦਾ। ਜਿਵੇਂ ਹੀ ਉਹ ਕਿਸੇ ਇੱਕ ਪਿੰਡ ਵਿੱਚ ਜਾਂਦਾ, ਉੱਥੇ ਪਰਮਜੀਤ ਕੌਰ ਨਾਂ ਦੇ ਪਰਿਵਾਰ ਦੇ ਵੱਲੋਂ ਉਸ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਉਹ ਜਿਵੇਂ ਹੀ ਉਹ ਆਪਣੇ ਕਿਸ਼ਤਾਂ ਮੰਗਦਾ ਹੈ ਤਾਂ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਜੋ ਮੁਜਰਮ ਨੌਜਵਾਨ ਹੈ ਉਹ ਆਪਣੇ ਅੱਠ ਤੋਂ ਦਸ ਲੜਕੇ ਲੈ ਕੇ ਇਸ ਨੌਜਵਾਨ ਤੇ ਹਮਲਾ ਕਰਤਾ ਕਰ ਦਿੰਦਾ ਹੈ। ਦੱਸਿਆ ਜਾਂਦਾ ਹੈ ਕਿ ਗੁਰਮੀਤ ਸਿੰਘ ਜੋ ਕਿ ਪੀੜਤ ਨੌਜਵਾਨ ਹੈ, ਉਹ ਮਨਿਆਰੀ ਦਾ ਕੰਮ ਕਰਦਾ, ਉਸ ਦੀ ਦੁਕਾਨ ਵਿੱਚ ਆਉਂਦਿਆਂ ਤੋੜ ਭੰਨ ਕਰਦੇ ਹਨ ਅਤੇ ਨਾਲ ਹੀ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਗੁਰਮੀਤ ਸਿੰਘ ਦੀ ਮਾਰ ਕੁਟਾਈ ਕੀਤੀ ਜਾਂਦੀ, ਜਿਸ ਨੂੰ ਲੈ ਕੇ ਪੁਲਿਸ ਦੇ ਵਿੱਚ ਰਿਪੋਰਟ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਜਾਂਦਾ ਹੈ। ਹੋਰ ਕੀ ਕਿਹਾ ਗੁਰਮੀਤ ਸਿੰਘ ਨੇ ਇਸ ਸਾਰੀ ਘਟਨਾ ਦੇ ਬਾਰੇ, ਆਓ ਉਹਨਾਂ ਤੋਂ ਹੀ ਸੁਣਦੇ ਹਾਂ।
ਕੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪੰਬਾ ਜੀ ਪਿੰਡ ਦਾ ਰਹਿਣ ਵਾਲਾ।
ਅੰਬਾ। ਤੇ ਕੀ ਗੱਲਬਾਤ ਹੋਈ ਜਿਹੜਾ ਤੁਹਾਡੀ ਦੁਕਾਨ ਤੇ ਝਗੜਾ ਹੋਇਆ ਤੇ ਕੀ ਕਾਰਨ ਹੋਇਆ?
ਇਹਨਾਂ ਜੀ ਮੈਂ ਪਹਿਲਾਂ ਮੇਰਾ ਕੋਈ ਰੌਲਾ ਚੱਲਦਾ ਸੀ ਫਾਈਨਾਂਸ 'ਚ, ਮੈਂ ਕੰਮ ਕਰਦਾ, ਐਂਟਰਪ੍ਰਾਈਜ਼ ਦਾ ਕੰਮ ਹੈ ਆ, ਮੋਟਰਸਾਈਕਲ ਦੇ ਲੋਨ ਕਿਸ਼ਤ ਵਗੈਰਾ, ਮੈਂ ਰਿਕਵਰੀ ਦਾ ਕੰਮ ਕਰਦਾ ਮੈਂ। ਉਹਦੇ ਵਿੱਚ ਇਹਨਾਂ ਮੈਨੂੰ ਇੱਥੇ ਪਹਿਲਾਂ ਤਾਂ ਕਿਸ਼ਤਾਂ ਕੋਈ ਲੈਣੀਆਂ ਸੀ ਇੱਕ ਦੋ ਤਿੰਨ ਮਹੀਨਿਆਂ ਕੋਲੋਂ ਮੈਂ।
ਲੋਨ ਕਰਾਇਆ ਸੀ ਉਹਨਾਂ ਨੇ?
ਹਾਂ ਹਾਂ ਲੋਨ ਕੀਤਾ ਹੋਇਆ ਸੀ।
ਗੱਡੀਆਂ ਲੋਨ ਲਈਆਂ ਜਾਂ ਮੋਟਰਸਾਈਕਲ ਵਗੈਰਾ?
ਮੋਟਰਸਾਈਕਲ ਲਿਆ ਹੋਇਆ ਸੀ ਮੈਂ ਜੀ।
ਮੋਟਰਸਾਈਕਲ ਲੋਨ।
ਉਹਦੇ ਰਿਕਾਰਡਿੰਗ ਮੈਂ ਇਹਨਾਂ ਨੂੰ ਪੁੱਛਿਆ ਸੀ, ਇੱਕ ਦੋ ਵਾਰੀ ਵੀ ਗੱਲ ਮੈਂ ਕੀਤੀ ਸੀ ਇੱਥੇ, ਮੈਂ ਮੁੰਡਾ ਦਾ ਲੰਘਦਾ ਸੀ ਤੇ ਉਹਨਾਂ ਨੂੰ ਕਿਹਾ ਸੀ ਮੈਂ ਕਿਸ਼ਤ ਵਗੈਰਾ ਮੈਂ ਚਲੋ ਭਰ ਦੋ, ਮੈਂ ਇਹਨਾਂ ਦੀ ਟੁੱਟੀ ਵੀ ਗਈ, ਮੈਂ ਮੈਨੂੰ ਕੰਪਨੀ ਵੱਲੋਂ ਪ੍ਰੈਸ਼ਰ ਬਹੁਤ ਹੈ ਮੈਨੂੰ। ਇਹਨਾਂ ਉਦੋਂ ਤਾਂ ਮੇਰੀ ਕੋਈ ਗੱਲ ਨਾ ਸੁਣੀ। ਮੈਨੂੰ ਕਹਿੰਦਾ ਯਾਰ ਤੁਸੀਂ ਮੈਨੂੰ ਨਾ ਕਿਹਾ ਕਰੋ, ਘਰੇ ਜਾ ਕੇ ਗੱਲ ਕੀਤੀ ਕਰੋ। ਘਰੇ ਗੱਲ ਕੀਤੀ ਹੈ ਤਾਂ ਮੇਰੀ ਕੋਈ ਗੱਲ ਨਹੀਂ ਸੁਣਦੇ ਸੀ। ਅੱਡੇ ਤੇ ਮੈਂ ਸੌਦਾ ਸੌਦਾ ਉੱਥੋਂ ਲੈਣ ਗਿਆ ਸੀ, ਮੈਂ ਆਪਣੀ ਇੱਥੇ ਨਾਲ ਹੀ ਇੱਥੇ ਗਿਆ ਸੀ ਨੇ ਤਿੰਨ ਚਾਰ ਮੁੰਡੇ ਹੈਗੇ ਸੀ, ਇਹਨਾਂ ਮੈਨੂੰ ਬੁਲਾ ਲਿਆ ਉੱਥੇ। ਇਹਨਾਂ ਬੁਲਾ ਕੇ ਤੇ ਮੈਨੂੰ ਉਹਨਾਂ ਆਵਾਜ਼ ਮਾਰੀ, ਮੈਨੂੰ ਕਹਿੰਦੇ ਉਰਾ ਆ ਰਹੇ। ਮੈਨੂੰ ਕਹਿੰਦਾ ਯਾਰ ਤੂੰ ਸਾਡੀ ਬਦਨਾਮੀ ਕਰਦਾ, ਰਾਹ ਗਲੀ ਲੰਘਦਾ ਸਾਡੀ ਬਦਨਾਮੀ ਕਰਦਾ ਉਹ ਆ। ਮੈਂ ਕਿਹਾ ਯਾਰ ਬਦਨਾਮੀ ਕਾਹਦੀ ਨਹੀਂ, ਤੂੰ ਮੈਨੂੰ ਕਿਸ਼ਤਾਂ ਭਰ ਦੇ ਮੇਰੀਆਂ, ਕੋਈ ਬਦਨਾਮੀ ਨਹੀਂ ਗੀ। ਉੱਥੋਂ ਬਾਅਦ ਇੰਨੀ ਗੱਲ ਹੋਈ ਤੇ ਮੈਂ ਤੁਰ ਕੇ ਉਰਾ ਆ ਗਿਆ। ਉਹਨਾਂ ਪੀਤੀ ਵੀ ਹੈਗੀ ਸੀ, ਸ਼ਰਾਬ ਵਗੈਰਾ ਪੀ ਕੇ ਤੇ ਉੱਥੇ ਤਿੰਨ ਚਾਰ ਮੁੰਡੇ ਹੈਗੇ ਸੀ ਹੋਰ ਵੀ। ਉਹ ਆ ਗਿਆ ਤੇ ਉਹਨਾਂ ਮੈਨੂੰ ਪੁੱਛਣਾ ਤੂੰ ਮੇਰੀ ਬਦਨਾਮੀ ਕਰਦਾ, ਐਵੇਂ ਗਲਮਾ ਮੇਰਾ ਫੜਨ ਲੱਗ ਪਿਆ ਉੱਥੋਂ। ਮੈਂ ਇਕੱਲਾ ਹੈਗਾ ਸੀ, ਇਹਨਾਂ ਮੁੰਡੇ ਬੁਲਾ ਲਏ ਦਸ ਪੰਦਰਾਂ ਨੇ। ਇਹਨਾਂ ਬੁਲਾ ਕੇ ਤੇ ਇਹਨਾਂ ਉੱਥੇ ਮੇਰੇ ਇਕੱਲੇ ਤੇ ਕੁੱਟਮਾਰ ਕਰਤੀ। ਮੇਰੇ ਕਾਪਾ ਵੀ ਮਾਰਿਆ ਨੇ ਪਿੱਛੇ, ਇੱਥੇ ਮਾਰਿਆ ਸੀ ਪਹਿਲਾਂ। ਉਦੋਂ ਹੀ ਮੈਂ ਦਰਖਾਸਤ ਦੇ ਦਿੱਤੀ ਸੀ ਮੈਂ। ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ ਤੇ ਮਹੀਨਾ ਕੁ ਹੋ ਗਿਆ ਸੀ ਉਸ ਗੱਲ ਨੂੰ, ਮਹੀਨਾ ਹੋ ਚੱਲਾ ਸੀ। ਉਸ ਤੋਂ ਬਾਅਦ ਫਿਰ ਵੀ ਇੱਥੋਂ ਇਹ ਕਈ ਵਾਰੀ ਲੰਘਦਾ ਟੱਪਦਾ ਸੀ ਤੇ ਟਿੱਚਰਬਾਜ਼ੀ ਕਰਕੇ ਲੰਘਦਾ ਸੀ। ਵੱਡੇ ਬਾਈ ਨੇ ਸਮਝਾਇਆ ਵੀਗਾ ਵੀ ਤੁਸੀਂ ਹਟ ਜਾਓ, ਪਿੰਡ 'ਚ ਰਹਿੰਦੇ ਆ ਇਕੱਠੇ ਆਪਾਂ, ਤਾਂ ਕੋਈ ਇਹੋ ਜਿਹਾ ਨਾ ਵਾਕਿਆ ਹੋਵੇ। ਉਹਨੂੰ ਕਹਿੰਦਾ ਕੋਈ ਨਹੀਂ, ਅੱਗੇ ਉਹਨੂੰ ਸਮਝਾਇਆ ਤਾਂ ਹੁਣ ਤੈਨੂੰ ਸਮਝਾ ਦਿੰਦੇ ਆ। ਬਸ ਉਹੀ ਹਾਂ ਇੱਥੇ ਹੀ ਇੱਥੇ ਦੁਕਾਨ ਤੇ ਇੱਥੇ ਬਸ ਨੂੰ ਗੱਲ ਕੀਤੀ ਸੀ, ਇੱਥੇ ਬਸ ਨੂੰ ਰੋਕ ਲਿਆ ਉਹਨਾਂ।
ਤੇ ਦੁਕਾਨ ਤੇ ਆ ਕੇ ਦੁਕਾਨ ਤੇ ਹੋਈ ਹੈ?
ਰੋਕ ਕੇ ਤੇ ਬਸ ਉਸ ਤੋਂ ਬਾਅਦ ਦੁਕਾਨ ਤੇ ਆ ਗਿਆ, ਉਹ ਤਾਂ ਆਪੋ ਦੇ ਕੰਮ ਕਰਨ ਲੱਗ ਪਏ। ਉਸ ਤੋਂ ਬਾਅਦ ਫਿਰ ਉਹ ਪੱਚੀ ਤੀਹ ਮੁੰਡੇ ਲੈ ਕੇ ਆ ਗਿਆ ਇੱਥੇ। ਸਾਰਾ ਪਿੰਡ ਇੱਥੇ ਹੈਗਾ, ਸਾਰਾ ਬਾਹਰ ਆ ਗਿਆ ਉਹ ਵੀ। ਪੱਚੀ ਤੀਹ ਮੁੰਡੇ ਆ ਗਏ, ਕੋਈ ਅੰਦਰ ਵੜ ਗਏ। ਅੰਦਰ ਵੜ ਕੇ ਤੇ ਉਹਨਾਂ ਡਾਂਗ ਚਲਾਈ ਤੇ ਪੱਖੇ ਨੂੰ ਵੱਜੀ ਪਹਿਲਾਂ ਤਾਂ, ਫਿਰ ਚਲੇ ਗਏ, ਫਿਰ ਵਾਪਸੀ ਪਾ ਕੇ ਫਿਰ ਆ ਗਏ। ਫਿਰ ਆਂਦਿਆਂ ਉਹਨਾਂ ਵੱਡੇ ਭਾਈ ਦੇ ਨਾਲ ਸਿਰ ਤੇ ਸੱਟ ਮਾਰੀ, ਕਾਪਾ ਮਾਰਿਆ ਉਹਨੇ।
ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਹੋਣੀ ਚਾਹੀਦੀ ਹੈ? ਬੰਦੇ ਜਿਹੜੇ ਇਹੋ ਗੁੰਡਾਗਰਦੀ ਕਰਦੇ ਨੇ।
ਹੋਣੀ ਚਾਹੀਦੀ ਜੀ। ਗੁੰਡਾਗਰਦੀ ਬਹੁਤ ਹੈ ਜੀ, ਸਾਰਾ ਪਿੰਡ ਇੱਥੇ ਨਾਲ ਹੈਗਾ, ਸਾਰੇ ਸਾਰਿਆਂ ਨੂੰ ਪਤਾ ਹੈ। ਉੱਥੇ ਸਾਡੇ ਘਰੇ ਵੜੇ ਆ, ਕਲੇਟਾ ਰੋਡ ਚਲਾਏ, ਫਿਰ ਪਿੰਡ ਦੇ ਮਗਰ ਇੱਥੋਂ ਲੱਗਿਆ ਦੋ ਜਣੇ, ਫਿਰ ਭੱਜ ਕਿਸੇ ਦਾ ਦੁਕਾਨ ਤੇ ਆਏ, ਇੱਥੇ ਉਹਨਾਂ ਚ ਕਾਪਾ ਮਾਰ ਕੇ ਉਹਨਾਂ ਚ ਨਿਕਲ ਗਿਆ ਦੋ।